Goindwal thermal plant ਦੀ ਖਰੀਦ ਬਹਾਨੇ ਮੁੱਖ ਮੰਤਰੀ ਨੇ ਪਿਛਲੀਆਂ ਸਰਕਾਰਾਂ ਤੇ ਚੱਕੇ ਸਵਾਲ, ਕਿਹਾ ਪਹਿਲਾਂ ਵਾਲੀਆਂ ਨੇ ਵੇਚੀ ਸਰਕਾਰੀ ਪ੍ਰਾਪਰਟੀ, ਪਰ ਅਸੀਂ ਪ੍ਰਾਈਵੇਟ ਖਰੀਦ ਕੇ ਬਣਾਈ ਸਰਕਾਰੀ। ਗੋਇੰਦਵਾਲ ਥਰਮਲ ਪਲਾਂਟ ਦੀ ਖਰੀਦ ਨਾਲ 33% ਪੀਪੀਏ ਵੀ ਹੋਇਆ ਖਤਮ। ਮੁੱਖ ਮੰਤਰੀ ਮਾਨ ਦਾ ਕਾਂਗਰਸ ਤੇ ਨਿਸ਼ਾਨਾ, ਕਿਹਾ ਦਿੱਲੀ ਤੇ ਪੰਜਾਬ 'ਚ ਮਾਂ ਬੱਚੇ ਨੂੰ ਸੁਣਾ ਸਕਦੀ ਹੈ ਸਭ ਤੋਂ ਛੋਟੀ ਕਹਾਣੀ ਏਕ ਥੀ ਕਾਂਗਰਸ, ਪਰ ਨਾਲ ਹੀ ਇੰਡੀਆ ਗੱਠਜੋੜ ਦਾ ਵੀ ਕੀਤਾ ਬਚਾਅ। ਪੰਜਾਬ ਦੀ ਝਾਕੀ ਰੱਦ ਹੋਣ ਤੇ ਸੀਐਮ ਮਾਨ ਦਾ ਦਿਖਿਆ ਹਮਲਾਵਰ ਰੁਖ, ਕਿਹਾ ਪਤਾ ਨਹੀਂ ਕੌਣ ਨੇ ਉਹ ਲੋਕ ਜੋ ਸ਼ਹੀਦਾਂ ਨੂੰ ਕਰਦੇ ਨੇ ਰਿਜੈਕਟ। ਅਸੀਂ ਪੰਜਾਬ ਸਮੇਤ ਦਿੱਲੀ ਦੀਆਂ ਸੜਕਾਂ ਤੇ ਵੀ ਦਿਖਾਵਾਂਗੇ ਝਾਕੀਆਂ, ਜਾਖੜ ਤੇ ਵੀ ਸਾਧੇ ਨਿਸ਼ਾਨੇ। ਭਾਰਤ ਸਰਕਾਰ ਨੇ ਯੂਆਪਾ ਤਹਿਤ ਗੋਲਡੀ ਬਰਾੜ ਨੂੰ ਐਲਾਨਿਆ ਅੱਤਵਾਦੀ। ਲਾਰੈਂਸ ਦਾ ਕਰੀਬੀ ਤੇ ਮੂਸੇਵਾਲਾ ਕਤਲਕਾਂਡ ਦਾ ਗੁਨਾਹਗਾਰ ਹੈ ਗੋਲਡੀ ਬਰਾੜ। ਪੰਜਾਬ 'ਚ ਟਾਰਗੇਟ ਕਿਲਿੰਗਸ ਲਈ ਸ਼ੂਟਰ ਮੁਹੱਈਆ ਕਰਵਾਉਣ ਦੇ ਨੇ ਇਲਜ਼ਾਮ। ਕੈਨੇਡਾ 'ਚ ਲੁਕਿਆ ਹੋਇਆ ਹੈ ਮੂਸੇਵਾਲਾ ਦਾ ਕਾਤਲ, ਗ੍ਰਹਿ ਮੰਤਰਾਲੇ ਵੱਲੋਂ ਵੱਡਾ ਖੁਲਾਸਾ, ਕੈਨੇਡਾ ਦੇ ਬਰੈਂਪਟਨ 'ਚ ਰਹਿ ਰਿਹਾ ਹੈ ਗੋਲਡੀ ਬਰਾੜ। ਐਸਜੀਪੀਸੀ ਨੇ ਰਾਜੋਆਣਾ ਮਾਮਲੇ 'ਚ ਜਥੇਦਾਰ ਤੇ ਸਮਾਂ ਵਧਾਉਣ ਦੀ ਕੀਤੀ ਅਪੀਲ। ਜਥੇਦਾਰ ਨੇ ਦਿੱਤਾ ਸੀ ਆਦੇਸ਼, 31 ਦਸੰਬਰ ਤੱਕ ਨਹੀਂ ਰੱਦ ਹੁੰਦੀ ਫਾਂਸੀ ਤਾਂ ਰਹਿਮ ਸੰਬੰਧੀ ਪਾਈ ਪਟੀਸ਼ਨ ਤੇ ਵਿਚਾਰ ਕਰੇ ਸ਼੍ਰੋਮਣੀ ਕਮੇਟੀ। ਡੇਰਾ ਬਾਬਾ ਨਾਨਕ 'ਚ ਦਿਨ ਦਿਹਾੜੇ ਦੁਕਾਨਦਾਰ ਦਾ ਗੋਲੀਆਂ ਮਾਰ ਕੇ ਕਤਲ, ਅਣਪਛਾਤੇ ਹਮਲਾਵਰਾਂ ਨੇ ਕੀਤੀ ਫਾਇਰਿੰਗ, ਜ਼ਖਮੀ ਹਰਦੀਪ ਸਿੰਘ ਨੂੰ ਅੰਮ੍ਰਿਤਸਰ ਲਿਜਾਂਦੇ ਵੇਲੇ ਹੋਈ ਮੌਤ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਔਰ ਸ਼ੁਰੂਆਤ ਸਿੱਧੂ ਮੂਸੇਵਾਲਾ ਕਤਲ ਦੇ ਮਾਸਟਰਮਾਈਂਡ ਯਾਨੀ ਗੋਲਡੀ ਬਰਾੜ ਤੋਂ। ਮੂਸੇਵਾਲਾ ਦੇ ਕਾਤਲ ਗੋਲਡੀ ਬਰਾੜ ਨਾਲ ਜੁੜੀ ਸਭ ਤੋਂ ਵੱਡੀ ਖਬਰ ਕਿ ਮਿਨਿਸਟਰੀ ਆਫ ਹੋਮ ਅਫੇਅਰਸ ਯਾਨੀ ਕੇਂਦਰੀ ਗ੍ਰਹਿ ਮੰਤਰਾਲੇ ਨੇ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨ ਦਿੱਤਾ ਹੈ। ਐਮਐਚਏ ਵੱਲੋਂ ਯੂਏਪੀਏ ਯੂਆਪਾ ਦੇ ਤਹਿਤ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨਿਆ ਗਿਆ ਹੈ ਔਰ MHA, Ministry of Home Affairs ਯਾਨੀ ਕੇਂਦਰੀ ਗ੍ਰਹਿ ਮੰਤਰਾਲੇ ਨੇ ਕਿਹਾ ਕਿ ਗੋਲਡੀ ਬਰਾੜ ਇਸ ਵੇਲੇ ਕੈਨੇਡਾ ਦੇ ਬਰੈਂਪਟਨ 'ਚ ਰਹਿ ਰਿਹਾ ਹੈ। ਪੰਜਾਬ ਦੀ ਸ਼ਾਂਤੀ ਦੇ ਲਈ ਉਹਨਾਂ ਕਿਹਾ ਕਿ ਗੋਲਡੀ ਬਰਾੜ ਖਤਰਾ ਬਣ ਚੁੱਕਿਆ ਹੈ, ਪਰ ਪੰਜਾਬ ਦੀ ਅਮਨ ਸ਼ਾਂਤੀ 'ਚ ਖਲਲ ਪਾਉਣ ਦਾ ਦੋਸ਼ੀ ਹੈ। ਬਹੁਤ ਸਾਰੇ ਮਾਮਲੇ ਗੋਲਡੀ ਬਰਾੜ ਤੇ ਚੱਲ ਰਹੇ ਨੇ ਔਰ ਏਜੰਸੀਆਂ ਵੱਲੋਂ ਜੋ ਰਿਪੋਰਟ ਇਕੱਠੀ ਕੀਤੀ ਗਈ, ਜੋ ਫੈਕਟ ਇਕੱਠੇ ਕੀਤੇ ਗਏ, ਉਸ ਦੀ ਰਿਪੋਰਟ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਸੌਂਪੀ ਗਈ। ਐਨਆਈਏ ਨੇ ਰਿਪੋਰਟ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਸੌਂਪੀ, ਜਿਸ ਦੇ ਆਧਾਰ ਤੇ ਗੋਲਡੀ ਬਰਾੜ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ, ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਅੱਤਵਾਦੀ ਐਲਾਨਿਆ ਗਿਆ।
ਔਰ ਮਿਨਿਸਟਰੀ ਆਫ ਹੋਮ ਅਫੇਅਰਸ ਨੇ ਆਪਣੇ ਨੋਟੀਫਿਕੇਸ਼ਨ ਦੇ ਵਿੱਚ ਕੀ ਕਿਹਾ, ਜਿਸ ਨੋਟੀਫਿਕੇਸ਼ਨ ਦੇ ਜ਼ਰੀਏ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨਿਆ ਗਿਆ, ਉਸ ਨੋਟੀਫਿਕੇਸ਼ਨ 'ਚ ਕੇਂਦਰੀ ਗ੍ਰਹਿ ਮੰਤਰਾਲੇ ਨੇ ਲਿਖਿਆ ਹੈ ਕਿ ਅੱਤਵਾਦੀ ਗੋਲਡੀ ਬਰਾੜ ਦੇ ਤਿੰਨ ਨਾਮ ਸਤਵਿੰਦਰ ਸਿੰਘ, ਸਤਿੰਦਰਜੀਤ ਸਿੰਘ ਤੇ ਗੋਲਡੀ ਬਰਾੜ, ਤਿੰਨ ਨਾਮ ਨੇ ਔਰ ਗੋਲਡੀ ਬਰਾੜ ਦੇ ਪਿੱਛੇ ਵਿਦੇਸ਼ੀ ਏਜੰਸੀਆਂ ਨੇ। ਇਹ ਵੀ ਕਿਹਾ ਗਿਆ ਕਿ ਉਹ ਬਾਰਡਰ ਪਾਰ ਤੋਂ ਡਰੋਨ ਦੇ ਜ਼ਰੀਏ ਹਥਿਆਰ, ਗੋਲੀ ਸਿੱਕਾ, ਗੋਲਾ ਬਰੂਦ ਮੰਗਵਾਉਂਦਾ ਸੀ ਔਰ ਕਤਲਾਂ ਦੇ ਲਈ ਸ਼ਾਰਪ ਸ਼ੂਟਰ ਉਸ ਵੱਲੋਂ ਮੁਹੱਈਆ ਕਰਵਾਏ ਜਾਂਦੇ ਸੀ। ਇਹ ਵੀ ਕਿਹਾ ਗਿਆ ਕਿ ਉਹ ਕੱਟੜਪੰਥੀ ਵਿਚਾਰਧਾਰਾ ਦਾ ਹਾਮੀ ਹੈ, ਕਤਲ ਕਰਕੇ ਕਤਲ ਦੇ ਦਾਅਵੇ ਨੂੰ ਪੋਸਟ ਕਰਦਾ ਹੈ ਔਰ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਇੱਕ ਵੱਡਾ ਖਤਰਾ ਬਣ ਚੁੱਕਿਆ ਹੈ। ਇਸ ਕਰਕੇ ਗੋਲਡੀ ਬਰਾੜ ਨੂੰ ਟੈਰਰਿਸਟ ਯਾਨੀ ਅੱਤਵਾਦੀ ਐਲਾਨ ਦਿੱਤਾ ਗਿਆ ਹੈ।
गोल्डी बरार की अगर बात करें तो गोल्डी बरार के खिलाफ केंद्रीय गृह मंत्रालय के द्वारा एक बड़ी कार्रवाई को अंजाम दिया गया और बड़ी कार्रवाई को अंजाम देने के बाद जिस तरह से केंद्रीय गृह मंत्रालय के द्वारा एक नोटिफिकेशन जारी किया गया है और कनाडा में रह रहे gangster गोल्डी बरार को अब आतंकी घोषित कर दिया गया है। हालांकि पिछले कुछ दिनों पहले जिस तरह से केंद्रीय गृह मंत्रालय के द्वारा दो अन्य ऐसे आतंकी और उससे जुड़े हुए उसके संगठनों के खिलाफ नोटिफिकेशन जारी किया गया था और उसके बाद इस मामले में तमाम कार्रवाई को आगे अंजाम दिया जा रहा है। हालांकि अगर जांच एजेंसी एनआईए की अगर बात करें तो पिछले कुछ समय पहले जांच एजेंसी एनआईए के द्वारा तफ्तीश के बाद एक रिपोर्ट बनाई गई थी और 28 ऐसे गैंगस्टरों की फहरिस्त को केंद्रीय गृह मंत्रालय को सौंपा गया था, जिसमें कि बताया गया था कि किस तरह से ये गैंगस्टर कई आतंकियों के साथ मिलकर और कई प्रतिबंधित संगठनों के साथ मिलकर भारत विरोधी गतिविधियों को अंजाम देते हैं। लिहाजा इन तमाम मामलों की गंभीरता को देखते हुए अब केंद्रीय गृह मंत्रालय के द्वारा इस मामले में आगे की कार्रवाई की जा रही है और उसी के तहत गोल्डी बरार को आतंकी घोषित किया गया है। अगर गोल्डी बरार की बात करें तो सिद्धू मूसेवाला हत्याकांड मामले में उसकी भूमिका निकल के सामने आई थी। इसके साथ ही पंजाब, राजधानी दिल्ली, हरियाणा, राजस्थान में कई ऐसे बड़े आतंकी वारदात और गैंगस्टर के साथ में उसके जो कनेक्शंस हैं वो निकल के सामने आए थे, जिसके बाद ये कार्रवाई अब की गई है। जिस तरह से गोल्डी बरार की अगर बात करें तो गोल्डी बरार कई ऐसे बड़े मामलों में वो खुद इस मामले में वो स्वीकार कर चुका है कि किस तरह से उसकी जो भूमिका रही है और कहा जा सकता है कि इस मामले में जिस तरह से कार्रवाई की जा रही है, आने वाले दिनों में कई ऐसे बड़े गैंगस्टर्स और आतंकियों के खिलाफ भारत सरकार के द्वारा बड़ी कार्रवाई को अंजाम दिया जा सकता है। Shankar Anand, news 18, NIA headquarter, Delhi.
ਤਾਂ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ ਹੈ। ਗੋਲਡੀ ਬਰਾੜ ਪੰਜਾਬ ਦੇ ਜ਼ਿਲ੍ਹੇ ਮੁਕਤਸਰ ਦਾ ਰਹਿਣ ਵਾਲਾ ਹੈ। ਮੁਕਤਸਰ ਦੇ ਵਿੱਚ ਗੋਲਡੀ ਬਰਾੜ ਦੇ ਘਰ ਦੇ ਬਾਹਰ News18 ਦੀ ਟੀਮ ਪਹੁੰਚੀ ਔਰ ਕਿਸ ਤਰੀਕੇ ਦਾ ਮਾਹੌਲ ਸੀ, ਇੱਕ ਰਿਪੋਰਟ ਦਿਖਾਉਣੀ।
Lawrence Bishnoi gang ਦੇ ਨਾਲ ਸੰਬੰਧਿਤ gangster Goldy Brar ਜੋ ਕਿ ਇਸ ਵਕਤ ਕੈਨੇਡਾ ਦੇ ਵਿੱਚ ਦੱਸਿਆ ਜਾ ਰਿਹਾ, ਉਸ ਨੂੰ ਜਿਹੜਾ ਭਾਰਤ ਸਰਕਾਰ ਨੇ ਅੱਤਵਾਦੀ ਐਲਾਨ ਦਿੱਤਾ ਹੈ। ਦੱਸ ਦਈਏ ਕਿ Goldy Brar ਜੋ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਨਾਲ ਸੰਬੰਧਿਤ ਹੈ, ਇੱਥੇ ਹੀ ਉਸਨੇ ਜਿਹੜੀ ਆਪਣੀ ਪਹਿਲੀ ਪੜ੍ਹਾਈ ਜਿਹੜੀ ਆ ਉਹ ਕੀਤੀ। ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਚਲਾ ਗਿਆ, ਜਿੱਥੇ ਉਹ ਲਾਰੈਂਸ ਬਿਸ਼ਨੋਈ ਤੇ ਉਸਦੇ ਸਾਥੀਆਂ ਦੇ ਨਾਲ ਟੱਚ ਦੇ ਵਿੱਚ ਆਉਂਦਾ ਹੈ। ਔਰ gangster Goldy Brar ਦੇ ਜੇਕਰ ਹੁਣ ਤੱਕ ਜੋ ਤੱਥ ਸਾਹਮਣੇ ਆਏ ਹਨ, ਉਸ ਦੀ ਗੱਲ ਕੀਤੀ ਜਾਵੇ ਤਾਂ 2012 ਦੇ ਵਿੱਚ ਜਦੋਂ ਉਹ 18 ਸਾਲ ਦਾ ਸੀ ਤਾਂ ਪਹਿਲਾ ਜਿਹੜਾ ਮਾਮਲਾ 336 ਦੇ ਤਹਿਤ ਦਰਜ ਹੁੰਦਾ, ਜਿਸ 'ਚ ਦੋ ਗਰੁੱਪਾਂ ਦੀ ਲੜਾਈ ਦਾ ਮਾਮਲਾ ਹੈ ਜੋ ਆਪਸ ਦੇ ਵਿੱਚ। ਇਸ ਵਕਤ ਬਿਲਕੁਲ ਉੱਥੇ ਆ ਜੋ gangster Goldy Brar, ਜਿਸ ਨੂੰ ਅੱਜ ਭਾਰਤ ਸਰਕਾਰ ਨੇ ਅੱਤਵਾਦੀ ਐਲਾਨ ਦਿੱਤਾ ਹੈ, ਇਹ ਉਹ ਏਰੀਆ ਕੋਟਕਪੂਰਾ ਰੋਡ ਮੁਕਤਸਰ ਦਾ, ਜਿੱਥੇ ਉਸ ਦਾ ਜੱਦੀ ਘਰ ਹੈ। ਇਹ ਘਰ ਜਿਹੜਾ ਵੱਖ-ਵੱਖ ਸਮੇਂ ਦੇ ਵਿੱਚ ਚਰਚਾਵਾਂ ਦੇ ਵਿੱਚ ਰਿਹਾ। ਸਿੱਧੂ ਮੂਸੇਵਾਲਾ ਕਤਲकांਡ, ਕੋਟਕਪੂਰਾ ਵਿਖੇ ਡੇਰਾ ਪ੍ਰੇਮੀ ਦਾ ਕਤਲकांਡ, ਉਸ ਤੋਂ ਬਾਅਦ ਲਗਾਤਾਰ ਇਸ ਘਰ ਵਿਖੇ ਰੇਡਸ ਵੀ ਹੁੰਦੀਆਂ ਰਹੀਆਂ। ਐਨਆਈਏ ਦੀਆਂ ਟੀਮਾਂ ਜਿਹੜੀਆਂ ਉਹ ਵੱਖ-ਵੱਖ ਸਮੇਂ ਦੌਰਾਨ ਇਸ ਘਰ ਦੇ ਵਿੱਚ ਜਿਹੜੀਆਂ ਉਹ ਪਹੁੰਚਦੀਆਂ ਰਹੀਆਂ। ਔਰ Goldy Brar ਤੇ ਜਦੋਂ 18 ਸਾਲ ਦੀ ਉਮਰ ਦੇ ਵਿੱਚ ਮਾਮਲਾ ਦਰਜ ਹੁੰਦਾ, ਉਸ ਤੋਂ ਬਾਅਦ ਜਦੋਂ ਉਹ ਕੈਨੇਡਾ ਚਲਾ ਜਾਂਦਾ ਤਾਂ ਜੋ ਤੱਥ ਦੱਸਦੇ ਨੇ ਉਸ ਅਨੁਸਾਰ ਉਸ ਸਮੇਂ ਉਸ ਤੇ ਚਾਰ ਵੱਖ-ਵੱਖ ਮਾਮਲੇ ਜਿਹੜੇ ਸੀ ਉਹ ਦਰਜ ਸੀ। ਉਸ ਤੋਂ ਬਾਅਦ ਲਗਾਤਾਰ ਪੰਜਾਬ ਵਿੱਚ ਹੁੰਦੀਆਂ ਵਾਰਦਾਤਾਂ ਉਹ ਸੋਸ਼ਲ ਮੀਡੀਆ ਦੇ ਵੱਖ-ਵੱਖ ਸਾਧਨਾਂ ਦੇ ਰਾਹੀਂ ਪੋਸਟਾਂ ਪਾ ਕੇ ਆਪਣੇ ਸਿਰ ਲੈਂਦਾ ਰਿਹਾ। ਔਰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਕਤਲकांਡ ਹੈ, ਚਾਹੇ ਕੋਟਕਪੂਰਾ ਦਾ ਡੇਰਾ ਪ੍ਰੇਮੀ ਕਤਲकांਡ ਹੈ, ਤਾਂ ਉਹਨਾਂ ਸਾਰੀਆਂ ਵਾਰਦਾਤਾਂ ਦਾ Goldy Brar ਨੇ ਆਪਣੇ ਸਿਰ ਜ਼ਿੰਮਾ ਲਿਆ। ਤੇ ਭਾਰਤ ਸਰਕਾਰ ਨੇ ਇੱਕ ਵੱਡਾ ਕਦਮ ਚੱਕਦੇ ਹੋਏ, ਕਿਉਂਕਿ ਐਨਆਈਏ ਲਗਾਤਾਰ ਰੇਡਸ ਕਰਦੀ ਰਹੀ ਹੈ ਗੈਂਗਸਟਰਾਂ ਦੇ ਵਿਰੁੱਧ, ਜਿਹੜਾ ਭਾਰਤ ਸਰਕਾਰ ਵੱਲੋਂ ਲਗਾਤਾਰ ਜਿਹੜਾ ਗੈਂਗਸਟਰਾਂ ਤੇ ਜਿਹੜਾ ਸ਼ਿਕੰਜਾ ਕੱਸਣ ਦੀ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਹੈ। ਇਸ ਘਰ ਦੇ ਵਿੱਚ ਜੋ Goldy Brar ਦਾ ਜੱਦੀ ਘਰ ਆ ਮੁਕਤਸਰ ਦੇ ਵਿੱਚ, ਉੱਥੇ ਵੀ ਐਨਆਈਏ ਦੀ ਰੇਡ ਜਿਹੜੀ ਉਹ ਪਿਛਲੇ ਸਮੇਂ ਦੇ ਵਿੱਚ ਹੋਈ ਆ। ਸੋ ਅੱਜ ਭਾਰਤ ਸਰਕਾਰ ਨੇ ਵੱਡਾ ਫੈਸਲਾ ਲੈਂਦਿਆਂ ਮੁਕਤਸਰ ਦੇ ਨਾਲ ਸੰਬੰਧਿਤ ਇਹ Goldy Brar ਨੂੰ ਅੱਤਵਾਦੀ ਐਲਾਨ ਦਿੱਤਾ ਹੈ।
ਤੇ ਹੁਣ ਤੱਕ ਪੰਜਾਬ ਜਾਂ ਖਾਲਿਸਤਾਨ ਦੇ ਨਾਲ ਜੁੜੇ ਜਿਹੜੇ ਨਾਮ ਨੇ ਜਿਨ੍ਹਾਂ ਨੂੰ ਅੱਤਵਾਦੀ ਐਲਾਨਿਆ ਜਾ ਚੁੱਕਿਆ ਹੈ, Goldy Brar ਤੋਂ ਇਲਾਵਾ ਉਹਨਾਂ ਦੇ ਵਿੱਚ ਵਧਾਵਾ ਸਿੰਘ ਬੱਬਰ ਉਰਫ ਚਾਚਾ, ਲਖਬੀਰ ਸਿੰਘ ਰੋਡੇ, ਰਣਜੀਤ ਸਿੰਘ ਨੀਟਾ, ਪਰਮਜੀਤ ਸਿੰਘ ਪੰਜਵੜ, ਭੁਪਿੰਦਰ ਸਿੰਘ ਪਿੰਦਾ, ਗੁਰਮੀਤ ਸਿੰਘ ਬੱਗਾ, ਗੁਰਪਤਵੰਤ ਸਿੰਘ ਪੰਨੂ, ਹਰਦੀਪ ਸਿੰਘ ਨਿੱਜਰ ਤੇ ਪਰਮਜੀਤ ਸਿੰਘ ਪੰਮਾ, 9 ਨਾਮ ਸੀ ਔਰ 10ਵਾਂ ਨਾਮ ਇਸ ਦੇ ਵਿੱਚ Goldy Brar ਦਾ ਸ਼ਾਮਿਲ ਹੋ ਚੁੱਕਿਆ ਹੈ। ਤੇ ਹੁਣ ਗੱਲ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਦੀ, ਜੋ ਸਰਕਾਰ ਦੇ ਨਾਮ ਹੋ ਗਿਆ ਹੈ। ਸਰਕਾਰ ਨੇ 1080 ਕਰੋੜ ਰੁਪਏ ਦੇ ਵਿੱਚ ਇਸ ਥਰਮਲ ਪਲਾਂਟ ਨੂੰ ਖਰੀਦਿਆ ਹੈ। ਮੁੱਖ ਮੰਤਰੀ ਮਾਨ ਨੇ ਜਿੱਥੇ ਖਰੀਦ ਤੱਕ ਪਹੁੰਚਣ ਵਾਲੇ ਸਫ਼ਰ ਤੋਂ ਜਾਣੂ ਕਰਵਾਇਆ, ਉੱਥੇ ਹੀ ਪਿਛਲੀਆਂ ਸਰਕਾਰਾਂ ਨੂੰ ਵੀ ਨਿਸ਼ਾਨੇ ਤੇ ਲਿਆ ਤੇ ਨਿੱਜੀ ਥਰਮਲਾਂ ਨਾਲ ਸਮਝੌਤਿਆਂ ਦੀ ਜਾਂਚ ਦੀ ਗੱਲ ਦੁਹਰਾਈ।
ਕਿ ਆਮ ਤੌਰ ਤੇ ਸਰਕਾਰਾਂ ਸਰਕਾਰੀ ਅਦਾਰਿਆਂ ਨੂੰ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ, ਪਰ ਪੰਜਾਬ ਦੇ ਵਿੱਚ ਬਿਲਕੁਲ ਉਲਟਾ ਹੋ ਗਿਆ। ਪੰਜਾਬ ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ।
ਨਵੇਂ ਸਾਲ ਦੀ ਆਮਦ ਹੁੰਦਿਆਂ ਹੀ ਮੁੱਖ ਮੰਤਰੀ ਭਗਵੰਤ ਮਾਨ ਖੁਦ ਮੀਡੀਆ ਦੇ ਮੁਖਾਤਬ ਹੋਏ ਤੇ ਵੱਡੀ ਜਾਣਕਾਰੀ ਸਾਂਝੀ ਕੀਤੀ ਕਿ ਸਰਕਾਰ ਨੇ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਖਰੀਦ ਲਿਆ, ਜਿਸ ਦੀ ਖਰੀਦ 2 ਕਰੋੜ ਰੁਪਏ ਪ੍ਰਤੀ ਮੈਗਾਵਾਟ ਦੇ ਹਿਸਾਬ ਦੇ ਨਾਲ ਕੀਤੀ ਗਈ ਹੈ। ਤੇ ਨਾਲ ਹੀ ਮੁੱਖ ਮੰਤਰੀ ਨੇ ਇਹ ਵੀ ਸਾਫ਼ ਕੀਤਾ ਕਿ ਪਲਾਂਟ ਦਾ ਨਾਮ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਹੋਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਪਲਾਂਟ ਦੀ ਖਰੀਦ ਦੇ ਨਾਲ 33% PPA ਵੀ ਖਤਮ ਹੋ ਗਏ ਨੇ ਤੇ ਬਾਕੀ ਬਚੇ ਦੋ ਪ੍ਰਾਈਵੇਟ ਥਰਮਲਾਂ ਦੇ ਸਮਝੌਤਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਤੇ Guru Amardas Thermal Power Limited Goindwal Sahib ਹੁਣ ਸਰਕਾਰ ਦਾ ਹੋ ਗਿਆ। ਪਹਿਲਾਂ ਸਾਡੇ ਕੋਲੇ 2 ਥਰਮਲ ਪਲਾਂਟ ਸੀ ਸਰਕਾਰੀ, 3 ਸੀ ਪ੍ਰਾਈਵੇਟ। ਹੁਣ 3 ਸਰਕਾਰੀ ਹੋ ਗਏ, 2 ਪ੍ਰਾਈਵੇਟ ਰਹਿ ਗਏ। ਇਹਦਾ ਮਤਲਬ 33% ਤਾਂ PPA ਵੀ ਖਤਮ ਹੋ ਗਿਆ ਨਾ।
ਜ਼ਿਕਰਯੋਗ ਹੈ ਕਿ ਸਰਕਾਰ ਦੇ ਵੱਲੋਂ ਖਰੀਦੇ ਪਲਾਂਟ ਦੀ ਸਮਰੱਥਾ 540 ਮੈਗਾਵਾਟ ਹੈ, ਜਿਸ ਨੂੰ ਸਰਕਾਰ ਨੇ 1080 ਕਰੋੜ ਰੁਪਏ ਦੇ ਵਿੱਚ ਖਰੀਦਿਆ। 2 ਕਰੋੜ ਰੁਪਏ ਪ੍ਰਤੀ ਮੈਗਾਵਾਟ ਦੇ ਲਿਹਾਜ਼ ਦੇ ਨਾਲ ਖਰੀਦ ਕੀਤੀ ਗਈ ਹੈ, ਜਿਸ ਦੀ ਹੈਦਰਾਬਾਦ ਦੇ ਨੈਸ਼ਨਲ ਕੰਪਨੀ ਲਾਅ ਟ੍ਰਿਬਿਊਨਲ ਦੇ ਵੱਲੋਂ ਪ੍ਰਵਾਨਗੀ ਦਿੱਤੀ ਗਈ ਹੈ। ਹਾਲਾਂਕਿ ਇਸ ਥਰਮਲ ਨੂੰ ਖਰੀਦਣ ਦੀ ਦੌੜ ਦੇ ਵਿੱਚ ਕਰੀਬ 10 ਕੰਪਨੀਆਂ ਸ਼ਾਮਲ ਸਨ। ਪਲਾਂਟ ਖਰੀਦਣ ਦੇ ਲਈ ਜੂਨ ਮਹੀਨੇ ਤੋਂ ਕੰਮ ਸ਼ੁਰੂ ਹੋਇਆ ਸੀ। ਉੱਥੇ ਮੁੱਖ ਮੰਤਰੀ ਮਾਨ ਨੇ ਪਿਛਲੀਆਂ ਸਰਕਾਰਾਂ ਨੂੰ ਵੀ ਨਿਸ਼ਾਨੇ ਤੇ ਲਿਆ। ਸੀਐਮ ਨੇ ਕਿਹਾ ਕਿ ਕਾਂਗਰਸ ਸਰਕਾਰ ਨੇ ਬਠਿੰਡਾ ਥਰਮਲ ਬੰਦ ਕੀਤਾ, ਜਦਕਿ ਅਕਾਲੀ ਦਲ ਦੀ ਸਰਕਾਰ ਨੇ ਮਹਿੰਗੇ ਬਿਜਲੀ ਸਮਝੌਤੇ ਕੀਤੇ ਸਨ।
1 ਜਨਵਰੀ 2018 ਨੂੰ ਪਿਛਲੀ ਸਰਕਾਰ ਨੇ ਖਜ਼ਾਨਾ ਮੰਤਰੀ ਸ੍ਰੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਅਗਵਾਈ 'ਚ 1 ਜਨਵਰੀ 2018 ਨੂੰ ਬਠਿੰਡੇ ਦਾ ਥਰਮਲ ਪਲਾਂਟ ਤੇ ਰੋਪੜ ਥਰਮਲ ਪਲਾਂਟ ਦੇ 2 ਯੂਨਿਟ ਬੰਦ ਕੀਤੇ ਸੀ ਤੇ 1 ਜਨਵਰੀ 2024 ਨੂੰ ਅਸੀਂ ਨਵਾਂ ਥਰਮਲ ਪਲਾਂਟ ਖਰੀਦ ਲਿਆ। ਉਹਨਾਂ ਨਾਲ 15-15 ਰੁਪਏ, 16-16 ਰੁਪਏ, 17-17 ਰੁਪਏ ਪਰ ਯੂਨਿਟ ਐਗਰੀਮੈਂਟ ਹੋਏ ਹੋਏ ਨੇ, ਕਿਉਂਕਿ ਇਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਉਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਆਪਦੀਆਂ ਕੰਪਨੀਆਂ ਸੀ, ਆਪ ਹੀ ਸਾਈਨ ਕਰਨੇ ਸੀ।
ਸੋ ਆਖਰਕਾਰ ਗੋਇੰਦਵਾਲ ਦਾ ਥਰਮਲ ਪਲਾਂਟ ਸਰਕਾਰ ਦੇ ਨਾਮ ਹੋ ਗਿਆ। ਖੈਰ, ਇਸ ਦੇ ਨਾਲ ਸਸਤੀ ਬਿਜਲੀ ਵਾਲਾ ਫਾਰਮੂਲਾ ਕਿੰਨਾ ਕੁ ਕਾਮਯਾਬ ਹੁੰਦਾ ਹੈ ਤੇ ਆਮ ਜਨਤਾ ਨੂੰ ਕਿੰਨੀ ਕੁ ਰਾਹਤ ਮਿਲਦੀ ਹੈ, ਇਹ ਵੇਖਣਾ ਹੋਵੇਗਾ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18 punjab.
ਤਾਂ ਸਰਕਾਰ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਆਪਣੀ ਪਿੱਠ ਥਾਪੜ ਰਹੀ ਹੈ, ਤਾਂ ਵਿਰੋਧੀ ਧਿਰਾਂ ਸਵਾਲ ਕਰ ਰਹੀਆਂ ਨੇ ਕਿ ਕਰਜ਼ਾ ਚੱਕ ਕੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਣਾ ਕੋਈ ਸਿਆਣਪ ਵਾਲਾ ਸੌਦਾ ਨਹੀਂ, ਤੇ ਜੇ ਸਰਕਾਰ ਕੋਲੇ ਪੈਸੇ ਹਨ ਤਾਂ ਫਿਰ ਪਹਿਲਾਂ ਸਰਕਾਰੀ ਥਰਮਲ ਪਲਾਂਟਾਂ ਦੀ ਕਾਇਆਕਲਪ ਕਰੇ।
ਕੀ ਸਾਡੀ ਪੰਜਾਬ ਸਰਕਾਰ ਕੋਲੇ ਇੰਨਾ ਪੈਸਾ ਹੈ ਕਿ ਉਹ 1080 ਕਰੋੜ ਦਾ ਥਰਮਲ ਪਲਾਂਟ ਖਰੀਦਣ ਜਾ ਰਹੀ ਹੈ, ਉਹ ਥਰਮਲ ਪਲਾਂਟ ਜਿਹੜਾ ਘਾਟੇ ਦੇ ਵਿੱਚ ਹੈ? ਔਰ ਦੂਜੇ ਪਾਸੇ 2 ਸਾਲਾਂ ਦੇ ਵਿੱਚ 60,000 ਕਰੋੜ ਦਾ ਕਰਜ਼ਾ ਪੰਜਾਬ ਤੇ ਚੜ੍ਹ ਗਿਆ।
ਕਿੰਨੀ ਕੁ ਸਿਆਣਪ ਵਾਲੀ ਗੱਲ ਹੈ ਨਵਾਂ ਕਰਜ਼ਾ ਚੱਕ ਕੇ 1080 ਕਰੋੜ ਦਾ ਇਹ ਥਰਮਲ ਪਲਾਂਟ ਖਰੀਦਣਾ? ਕਿਤੇ ਪ੍ਰਾਈਵੇਟ ਕੰਪਨੀ ਨੂੰ ਕਿਸੇ ਕਿਸਮ ਦਾ ਫਾਇਦਾ ਤਾਂ ਨਹੀਂ ਪਹੁੰਚਾਇਆ ਜਾ ਰਿਹਾ? ਕਿਉਂਕਿ ਜੇ ਸਾਡੀ ਸਰਕਾਰ ਕੋਲੇ ਇੰਨਾ ਪੈਸਾ ਹੈ, ਫਿਰ ਜਿਹੜੇ ਪੰਜਾਬ ਦੇ ਆਪਣੇ ਥਰਮਲ ਪਲਾਂਟ ਨੇ, ਜਿਹੜਾ ਬਠਿੰਡਾ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਥਰਮਲ ਪਲਾਂਟ ਹੈ, ਫਿਰ ਉਹਨੂੰ ਹੀ ਦੁਬਾਰਾ ਚਾਲੂ ਕੀਤਾ ਜਾਏ ਜਿਹੜਾ ਕਾਂਗਰਸ ਦੀ ਸਰਕਾਰ ਨੇ ਬੰਦ ਕਰਨਾ ਚਾਹਿਆ। ਰੋਪੜ ਵਾਲੇ ਥਰਮਲ ਪਲਾਂਟ ਨੂੰ ਚਾਲੂ ਕਰੋ। ਰੋਪੜ ਦੇ ਥਰਮਲ ਪਲਾਂਟ ਦੀ ਤਾਂ ਕਾਲੋਨੀ ਤੁਸੀਂ ਵੇਚਣ ਤੇ ਲਾਈ ਹੈ। ਸੋ ਪ੍ਰਾਈਵੇਟ ਕੰਪਨੀ ਦਾ ਥਰਮਲ ਪਲਾਂਟ ਖਰੀਦਣ ਦੇ ਵਿੱਚ ਇੰਨਾ ਇੰਟਰਸਟ ਕਿਉਂ, ਜਦੋਂ ਸਰਕਾਰ ਦੇ ਆਪਣੇ ਜਿਹੜੇ ਥਰਮਲ ਨੇ ਉਹ ਬੰਦ ਪਏ ਨੇ?
GHTP ਦਾ ਜਿਹੜਾ ਥਰਮਲ ਪਲਾਂਟ ਹੈ ਲਹਿਰਾ ਮੁਹੱਬਤ ਦੇ ਵਿੱਚ, ਮਈ 2022 ਤੋਂ ਡਿਸਫੰਕਸ਼ਨਲ ਪਿਆ, ਚੱਲ ਨਹੀਂ ਰਿਹਾ। ਕੋਈ ਟੈਕਨੀਕਲ ਫਾਲਟ ਆ ਗਿਆ ਸੀਗਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ? ਕਿਉਂਕਿ ਪੰਜਾਬ ਦਾ ਪੈਸਾ ਤਾਂ ਉੱਥੇ ਬਹੁਤ ਬਚ ਸਕਦਾ ਸੀਗਾ।
ਤਾਂ ਮੁੱਖ ਮੰਤਰੀ ਮਾਨ ਵੱਲੋਂ ਅੱਜ ਇੱਕ ਕਹਾਣੀ ਦਾ ਜ਼ਿਕਰ ਕੀਤਾ ਗਿਆ। ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ ਗੋਇੰਦਵਾਲ ਥਰਮਲ ਪਲਾਂਟ ਬਾਰੇ, ਤਾਂ ਉਸ ਮੌਕੇ ਤੇ ਉਹਨਾਂ ਨੇ ਇੱਕ ਕਹਾਣੀ ਦਾ ਜ਼ਿਕਰ ਕੀਤਾ। ਦਰਅਸਲ ਜ਼ਿਕਰ ਇੰਡੀਆ ਗੱਠਜੋੜ ਦਾ ਹੋ ਰਿਹਾ ਸੀ। ਇੰਡੀਆ ਗੱਠਜੋੜ ਨੂੰ ਬਚਾਉਣ ਲਈ ਉਹਨਾਂ ਕਿਹਾ ਕਿ ਇੰਡੀਆ ਗੱਠਜੋੜ ਸੰਵਿਧਾਨ ਨੂੰ ਬਚਾਉਣ ਲਈ ਲੜਾਈ ਲੜ ਰਿਹਾ ਹੈ, ਸੰਵਿਧਾਨ ਬਚੇਗਾ ਤਾਂ ਪਾਰਟੀਆਂ ਬਚਣਗੀਆਂ। ਪਰ ਇਸੇ ਦੇ ਵਿੱਚ ਹੀ ਜ਼ਿਕਰ ਕਾਂਗਰਸ ਦਾ ਵੀ ਆ ਗਿਆ, ਕਿਉਂਕਿ ਕਾਂਗਰਸ ਪਾਰਟੀ ਇੰਡੀਆ ਗੱਠਜੋੜ ਦੀ ਸਭ ਤੋਂ ਵੱਡੀ ਪਾਰਟੀ ਹੈ। ਤਾਂ ਮੁੱਖ ਮੰਤਰੀ ਨੇ ਕਾਂਗਰਸ ਦਾ ਜ਼ਿਕਰ ਕੀਤਾ, ਨਾ ਸਿਰਫ ਜ਼ਿਕਰ ਕੀਤਾ, ਕਾਂਗਰਸ ਤੇ ਨਿਸ਼ਾਨੇ ਤੱਕ ਸਾਧੇ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਦਿੱਲੀ ਤੇ ਪੰਜਾਬ ਦੇ ਵਿੱਚ ਜੇ ਮਾਂ ਨੇ ਬੱਚੇ ਨੂੰ ਕੋਈ ਸਭ ਤੋਂ ਛੋਟੀ ਕਹਾਣੀ ਸੁਣਾਉਣੀ ਹੋਵੇ ਤਾਂ ਉਹ ਛੋਟੀ ਕਹਾਣੀ ਹੈ ਇੱਕ ਸੀ ਕਾਂਗਰਸ।
होती है, उसमें अगली मीटिंग जल्दी होगी, उसमें जो वहाँ पे डिस्कशन होगा उसके बाद ही बता पाऊंगा। ਤੇ ਹੁਣ ਕੀ ਹੋਇਆ ਹੈ ਉਹਨਾਂ ਦਾ? ਨਹੀਂ, ਹੁਣ ਕੀ ਹੋਇਆ ਹੈ? ਮੈਂ ਕਹਿੰਦਾ ਜੀ ਤੁਸੀਂ ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ, ਇੱਕ ਥੀ ਕਾਂਗਰਸ।
ਤੇ ਮੁੱਖ ਮੰਤਰੀ ਮਾਨ ਵੱਲੋਂ ਕਾਂਗਰਸ ਨੂੰ ਬੀਤੇ ਦੀ ਕਹਾਣੀ ਦੱਸਣ ਤੇ ਕਾਂਗਰਸ ਨੇ ਵੀ ਪਲਟਵਾਰ ਕੀਤਾ। ਉਹਨਾਂ ਕਿਹਾ ਕਿ ਕਾਂਗਰਸ ਦੀ ਤਾਂ ਕਹਾਣੀ ਹੈ, ਪਰ ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਰਾਜਸਥਾਨ 'ਚ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਜਨਮ ਹੀ ਨਹੀਂ ਹੋਣ ਦਿੱਤਾ।
ਮੈਂ ਤਾਂ ਆਮ ਆਦਮੀ ਪਾਰਟੀ ਲਈ ਪਹਿਲਾਂ ਤਾਂ ਇਹ ਵੀ ਨਹੀਂ ਗੱਲ ਕਹਿ ਸਕਦਾ ਕਿ ਇੱਕ ਸੀ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਦਾ ਜਨਮ ਹੋਣ ਨਹੀਂ ਦਿੱਤਾ ਨਾ ਰਾਜਸਥਾਨ ਨੇ, ਨਾ ਛੱਤੀਸਗੜ੍ਹ ਨੇ ਤੇ ਨਾ ਹੀ ਮੱਧ ਪ੍ਰਦੇਸ਼ ਨੇ। ਨੋਟਾਂ ਨਾਲੋਂ ਘੱਟ ਵੋਟਾਂ ਤੁਹਾਨੂੰ ਉੱਥੇ ਪਈਆਂ ਤੇ ਗੱਲਾਂ ਤੁਸੀਂ ਉਹ ਕਾਂਗਰਸ ਦੀਆਂ ਕਰਦੇ ਹੋ ਜਿਨ੍ਹਾਂ ਦਾ ਇਤਿਹਾਸ ਸ਼ਾਇਦ ਤੁਹਾਨੂੰ ਨਹੀਂ ਪਤਾ। ਕਾਂਗਰਸ ਪਾਰਟੀ ਨੇ ਕੀ ਕੀ ਕੀਤਾ ਦੇਸ਼ ਲਈ ਨਹੀਂ ਪਤਾ, ਕੁਰਬਾਨੀਆਂ ਕੀ ਕੀ ਦਿੱਤੀਆਂ ਇਹ ਨਹੀਂ ਪਤਾ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਆਪਦੇ ਗਰੇਬਾਨ ਝਾਕੇ, ਫਿਰ ਦੂਜਿਆਂ ਦੀ ਗੱਲ ਕਰੇ।
ਤੇ ਮਸਲਾ ਝਾਕੀਆਂ ਦਾ ਵੀ ਅੱਜ ਗਰਮਾਇਆ ਰਿਹਾ। ਝਾਕੀਆਂ ਨੂੰ ਲੈ ਕੇ ਸੀਐਮ ਇੱਕ ਵਾਰ ਫਿਰ ਹਮਲਾਵਰ ਰੁਖ 'ਚ ਨਜ਼ਰ ਆਏ। ਸੀਐਮ ਨੇ ਕਿਹਾ ਕਿ ਪੰਜਾਬ ਦੀਆਂ ਝਾਕੀਆਂ ਅਸੀਂ ਦਿੱਲੀ ਦੀਆਂ ਸੜਕਾਂ ਤੇ ਵੀ ਦਿਖਾਵਾਂਗੇ। ਉਹਨਾਂ ਇਹ ਵੀ ਕਿਹਾ ਕਿ ਪਤਾ ਨਹੀਂ ਕੌਣ ਉਹ ਲੋਕ ਨੇ ਜਿਹੜੇ ਸ਼ਹੀਦਾਂ ਨੂੰ ਰਿਜੈਕਟ ਕਰਦੇ ਨੇ, ਪਤਾ ਨਹੀਂ ਕੌਣ ਨੇ ਜੋ ਪੰਜਾਬ ਦੇ ਕਲਚਰ ਨੂੰ ਰਿਜੈਕਟ ਕਰਦੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਤੇ ਅਸੀਂ ਇਹ ਝਾਕੀਆਂ ਦਿਖਾਵਾਂਗੇ ਹੀ, ਪਰ ਇਹ ਝਾਕੀਆਂ ਦਿੱਲੀ ਦੀਆਂ ਸੜਕਾਂ ਤੇ ਵੀ ਨਜ਼ਰ ਆਉਣਗੀਆਂ। ਇਸ ਦੇ ਨਾਲ ਨਾਲ ਉਹਨਾਂ ਵੱਲੋਂ ਸੁਨੀਲ ਜਾਖੜ ਬੀਜੇਪੀ ਪ੍ਰਧਾਨ ਤੇ ਵੀ ਨਿਸ਼ਾਨੇ ਸਾਧੇ ਗਏ ਔਰ ਉਹਨਾਂ ਕਿਹਾ ਕਿ ਸੁਨੀਲ ਜਾਖੜ ਨਵੇਂ-ਨਵੇਂ ਝੂਠ ਬੋਲਣਾ ਸਿੱਖੇ ਨੇ ਔਰ ਬੀਜੇਪੀ 'ਚ ਰਹਿ ਕੇ ਉਹਨਾਂ ਦੀ ਪ੍ਰੈਕਟਿਸ ਹੋ ਜਾਏਗੀ।
मैं ले जाऊंगा दिल्ली में तीनों झांकियों को, पूरी दिल्ली की सड़कों पे दिखाऊंगा। मैं लाल किला पे, सिर्फ लाल किला पे क्यों दिखाऊंगा, पंजाब में भी दिखाऊंगा। अगर हमारे बिना, पंजाब की झांकी के बिना 15 अगस्त और 26 जनवरी की कल्पना कैसे कर ली इन लोगों ने? मतलब हैरानी की हद है। कौन कौन चुनता है जी? ये क्राइटेरिया क्या है इसका? ये दो दो डिजाइन दिए, राउंड जो दूसरे राउंड में पहुंच गई, ये तीसरे राउंड में पहुंच गई, ये कोई टूर्नामेंट हो रहा है? तो ये तो बीजेपी ने भी क्लियर कर दिया, मिनिस्टर साहब ने, कि ये उनकी निजी सोच है। जब पार्टी ने किसी ने किनारा करना हो ना किसी बात से, तो यही होता है ना कि ये उनकी निजी सोच है। अब फोटो वाली भी सोच निजी हो सकती है। तो हम रिजेक्टेड कैटेगरी में क्यों भेजें भगत सिंह को, माई भागो जी को, करतार सिंह सराभा जी को, महाराजा रंजीत सिंह जी को, लाला लाजपत राय जी को, जलियांवाले बाग का जो साका था उसको हम क्या रिजेक्टेड कैटेगरी में भेज देंगे कि जी उधर तो आ नहीं पाई, इधर दिखा देंगे? क्यों? फिर मैं नहीं दिखा दूंगा दिल्ली में। जो फोटो वाला सुनील जाखड़ जी ने बोला था, मैंने पहले भी उस दिन भी बोला था, वो नए नए बीजेपी में गए हैं, अभी इतने कॉन्फिडेंस से झूठ बोल नहीं पा रहे वो, तो अभी धीरे धीरे सीख जाएंगे, क्योंकि वहाँ तो स्क्रिप्ट आती है लिख के कि ये बोल दो। तो मैं जब देख रहा था तो उनके होंठ कांप रहे थे। कोई बात नहीं, मेरी हमदर्दी है उनके साथ।
ਤੇ ਗੱਲ ਕਰਦੇ ਹਾਂ ਰਾਜੋਆਣਾ ਮਾਮਲੇ ਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ 'ਚ ਸਮਾਂ ਵਧਾਉਣ ਦੀ ਅਪੀਲ ਕੀਤੀ ਹੈ ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੱਕ ਪੱਤਰ ਲਿਖ ਕੇ ਇਹ ਅਪੀਲ ਕੀਤੀ ਗਈ ਹੈ। ਦਰਅਸਲ ਜਥੇਦਾਰ ਅਕਾਲ ਤਖਤ ਸਾਹਿਬ ਨੇ ਇੱਕ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ ਔਰ 31 ਦਸੰਬਰ ਤੱਕ ਦਾ ਸਮਾਂ ਦਿੱਤਾ ਸੀ। ਜਥੇਦਾਰ ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੰਦਿਆਂ ਕਿਹਾ ਸੀ ਕਿ ਜੇ 31 ਦਸੰਬਰ ਤੱਕ ਰਾਜੋਆਣਾ ਦੀ ਫਾਂਸੀ ਰੱਦ ਨਹੀਂ ਹੁੰਦੀ ਤਾਂ ਰਹਿਮ ਸੰਬੰਧੀ ਪਾਈ ਗਈ ਪਟੀਸ਼ਨ ਤੇ ਸ਼੍ਰੋਮਣੀ ਕਮੇਟੀ ਵਿਚਾਰ ਕਰੇ, ਜਿਸ ਤੋਂ ਬਾਅਦ ਐਸਜੀਪੀਸੀ ਪ੍ਰਧਾਨ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਹੋਰ ਸਮਾਂ ਮੰਗਿਆ ਗਿਆ ਹੈ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਹਰ ਪੱਧਰ ਤੇ ਕੋਸ਼ਿਸ਼ ਕਰ ਰਹੀ ਹੈ ਤੇ ਉਮੀਦ ਹੈ ਕਿ ਅਗਲੇ ਕੁਝ ਦਿਨਾਂ 'ਚ ਕੇਂਦਰ ਸਰਕਾਰ ਦੇ ਨਾਲ ਬੈਠਕ ਹੋਏਗੀ। ਦੱਸਣਯੋਗ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਦੀ 6 ਦਸੰਬਰ 2023 ਨੂੰ ਇਕੱਤਰਤਾ ਹੋਈ ਸੀ, ਜਿਸ ਵਿੱਚ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੱਦ ਕਰਵਾਉਣ ਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਵਾਸਤੇ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਪੰਜ ਸਿੰਘ ਸਾਹਿਬਾਨਾਂ ਵੱਲੋਂ ਇਹ ਆਦੇਸ਼ ਵੀ ਦਿੱਤਾ ਗਿਆ ਸੀ ਕਿ ਜੇਕਰ ਕੇਂਦਰ ਸਰਕਾਰ 31 ਦਸੰਬਰ 2023 ਤੱਕ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੱਦ ਨਹੀਂ ਕਰਦੀ ਤਾਂ ਸ਼੍ਰੋਮਣੀ ਕਮੇਟੀ ਰਹਿਮ ਸੰਬੰਧੀ ਪਾਈ ਆਪਣੀ ਅਪੀਲ ਤੇ ਵਿਚਾਰ ਕਰੇ, ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਹੁਣ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਹੋਰ ਸਮੇਂ ਦੀ ਮੰਗ ਕੀਤੀ ਗਈ।
ਜਥੇਦਾਰ ਸਾਹਿਬ ਨੂੰ ਚਿੱਠੀ ਲਿਖ ਦਿੱਤੀ ਆ, ਅਸੀਂ ਦੋ ਮੀਟਿੰਗਾਂ ਵੀ ਕਰ ਚੁੱਕੇ ਹਾਂ। ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਚਿੱਠੀ ਲਿਖ ਚੁੱਕੇ ਹਾਂ, ਖਤੋ ਕਿਤਾਬ ਸਾਡੀ ਜਾਰੀ ਆ। ਆਉਂਦੇ 2-4 ਦਿਨਾਂ ਦੇ ਵਿੱਚ ਮੇਰਾ ਖਿਆਲ ਸਾਨੂੰ ਸਮਾਂ ਮਿਲ ਜਾਊਗਾ। ਉਹ ਫਿਰ ਸਮਾਂ ਜਿਹੜਾ ਆ, ਉਦੋਂ ਜਾ ਕੇ ਅਸੀਂ ਉਹਨਾਂ ਨਾਲ ਮੁਲਾਕਾਤ ਵੀ ਕਰਾਂਗੇ। ਉਹ ਕਿਉਂਕਿ ਸਰਕਾਰਾਂ ਨਾਲ ਜਿਹੜੇ ਖਤੋ ਖਿਤਾਬ ਕਰਨੀ, ਸਮਾਂ ਥੋੜਾ ਸੀ, ਪਰ ਅਸੀਂ ਦੋ ਮੀਟਿੰਗਾਂ ਕਰਕੇ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਭੈਣ ਵੀ ਵਿੱਚੇ ਸੀਗੀ, ਉਹ ਸਾਡਾ ਹੁਣ 1, 2, 4 ਦਿਨ ਚ ਸ਼ਾਇਦ ਸਾਨੂੰ ਸਮਾਂ ਮਿਲ ਜਾਏ, ਉਹਦੇ ਅਨੁਸਾਰ ਜਾ ਕੇ ਫਿਰ ਉਹਨਾਂ ਨਾਲ ਮੀਟਿੰਗ ਕਰਕੇ ਅਗਲੀ ਕਾਰਵਾਈ ਜਿਹੜੀ ਉਹ ਪ੍ਰਾਰੰਭ ਦਿਆਂਗੇ।
ਤੇ ਸਾਬਕਾ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ। ਐਸਜੀਪੀਸੀ ਸਮੇਤ ਕਈ ਸਿੱਖ ਜਥੇਬੰਦੀਆਂ ਇਸ 'ਚ ਸ਼ਾਮਲ ਹੋਈਆਂ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਮੌਜੂਦ ਰਹੇ। ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਨੂੰ ਇਸ ਮੌਕੇ ਤੇ ਯਾਦ ਕੀਤਾ ਗਿਆ।
ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਨੂੰ ਪੁਲਿਸ ਨੇ ਨਜਾਇਜ਼ ਘਰੋਂ ਚੁੱਕ ਕੇ ਔਰ ਕਈ ਦਿਨ ਪੁਲਿਸ ਹਿਰਾਸਤ ਵਿੱਚ ਰੱਖ ਕੇ ਅੰਨ੍ਹਾ ਤਸ਼ੱਦਦ ਉਹਨਾਂ ਤੇ ਢਾਹ ਕੇ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਉਹਨਾਂ ਦੀ ਜਿਹੜੀ ਮਨੁੱਖੀ ਅਧਿਕਾਰ ਸੰਗਠਨ ਦੇ ਕਾਰਕੁਨਾਂ ਵੱਲੋਂ ਜਿਹੜੀ ਪੜਤਾਲ ਕਰਕੇ ਸਾਰਾ ਕੇਸ ਜਿਹੜਾ ਸੀਗਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਧਿਆਨ ਵਿੱਚ ਲਿਆਂਦਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਉਹਨਾਂ ਦੀ ਪੂਰੀ ਜਾਂਚ ਪੜਤਾਲ ਵਾਸਤੇ, ਪੂਰੀ ਪੈਰਵੀ ਕੇਸ ਦੀ ਕਰਨ ਵਾਸਤੇ ਜਿਹੜਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਿਆ ਗਿਆ। ਔਰ ਅੱਜ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਜਿਹੜਾ ਸ਼ਹੀਦੀ ਦਿਹਾੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੀਆਂ ਹੋਈਆਂ।
ਸਿੰਘ ਸਾਹਿਬ, 31 ਸਾਲ ਹੋ ਗਏ ਜੀ ਇਨਸਾਫ ਦੀ ਭਾਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਖਾਸ ਕਰਕੇ 31 ਸਾਲ ਬੀਤ ਗਏ?
ਦੇਖੋ, 31 ਸਾਲ ਬੀਤ ਗਏ ਨੇ ਕਿ 1992 ਦੇ ਵਿੱਚ ਉਹਨਾਂ ਨੂੰ ਪੁਲਿਸ ਨੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਕੀਤਾ ਸੀ ਔਰ ਫਿਰ ਵੀ ਮੈਂ ਕਹਿੰਦਾ ਇੱਕ ਬਹੁਤ ਵੱਡੀ ਹਿੰਮਤ ਹੈ ਸਾਡੇ ਉਹਨਾਂ ਵੀਰਾਂ ਦੀ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਮਿਹਨਤ ਕਰਕੇ ਜਿਹੜਾ ਸੱਚ ਸੀ ਉਹ ਸੰਗਤ ਦੇ ਸਾਹਮਣੇ ਲਿਆਂਦਾ ਔਰ ਸ਼੍ਰੋਮਣੀ ਕਮੇਟੀ ਨੂੰ ਪੈਰਵੀ ਕਰਨ ਵਾਸਤੇ ਲਿਖਿਆ ਗਿਆ ਕਿ ਜਿਹੜੇ ਵੀ ਇਸ ਕੇਸ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਨੇ, ਮਿਸਾਲੀ ਸਜ਼ਾਵਾਂ ਨੇ, ਉਹ ਦਿੱਤੀਆਂ ਜਾਣ।
ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਨੂੰ ਕੋਹ ਕੋਹ ਕੇ ਜ਼ਾਲਮ ਸਰਕਾਰ ਨੇ ਸ਼ਹੀਦ ਕੀਤਾ, ਤਿਨਾਂ ਦਾ ਅੱਜ ਸ਼ਹੀਦੀ ਦਿਹਾੜਾ ਭਾਵੇਂ ਉਹਨਾਂ ਦੇ ਪਿੰਡ ਵੀ ਮਨਾਇਆ ਜਾ ਰਿਹਾ, ਪਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੋਈ ਸੀ। ਅੱਜ ਅੰਮ੍ਰਿਤ ਵੇਲੇ ਭੋਗਾਂ ਤੋਂ ਬਾਅਦ ਸ਼ਬਦ ਗਾਇਨ ਕਰਕੇ ਅਰਦਾਸ ਬੇਨਤੀ ਜੋ ਜਿਹੜੀ ਕੀਤੀ ਗਈ, ਉਹਨਾਂ ਦੇ ਪਰਿਵਾਰਕ, ਉਹਨਾਂ ਦੇ ਧਰਮ ਸੁਪਤਨੀ ਔਰ ਹੋਰ ਪਰਿਵਾਰ ਦੇ ਜੀ ਜਿਹੜੇ ਉਚੇਚੇ ਤੌਰ ਤੇ ਸਾਰੇ ਪਹੁੰਚੇ ਸੀ। ਇਹ ਉਸ ਵੇਲੇ ਦੀ ਕਾਂਗਰਸ ਹਕੂਮਤ ਨੇ ਇੱਕ ਭਾਈ ਸਾਹਿਬ, ਕਿਉਂਕਿ ਅਦੁੱਤੀ ਸ਼ਖਸੀਅਤ ਸੀ, 25,000 ਹੋਰ ਜਿਹੜੀਆਂ ਅਨਆਇਡੈਂਟੀਫਾਈਡ ਲਾਸ਼ਾਂ ਸੀ, ਜਿਨ੍ਹਾਂ ਦਾ ਵੇਰਵਾ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਤਿਆਰ ਕੀਤਾ ਸੀ, ਉਹਨਾਂ ਨੂੰ ਵੀ ਕੋਹ ਕੋਹ ਕੇ ਇਹਨਾਂ ਨੇ ਮਾਰਿਆ। ਸੋ ਸਿੱਖ ਪੰਥ ਦੇ ਵਿੱਚ ਇਹ ਵਿਦਵਤਾ ਰਹੀ, ਗੁਰੂ ਸਾਹਿਬ ਜੀ ਕਿਰਪਾ ਕਰਨ, ਸ਼ਹੀਦੀਆਂ ਬਹੁਤ ਵੱਡੀਆਂ ਹੋ ਜਾਂਦੀਆਂ।